ਸੋ ਤੁਹਾਡੇ ਅੰਦਰ ਵੀ ਆਪਣੇ ਮਾਲਿਕ ਦਾ ਇੰਨਾ ਪਿਆਰ, ਇੰਨਾ ਵਿਸ਼ਵਾਸ ਹੋਣਾ ਚਾਹੀਦਾ ਕਿ ਤੁਸੀਂ ਮੁਸੀਬਤਾਂ ਤੋਂ ਨਾ ਡਰੋ, ਬਲਕਿ ਡਰ ਇਹਨਾਂ ਮੁਸੀਬਤਾਂ ਨੂੰ ਲੱਗੇ, ਉਹ ਭਾਈ ਮੈਂ ਪੰਗਾ ਕਿਹਨਾਂ ਲੈ ਰਿਹਾ ਤੇ ਨਾਲ ਕੌਣ ਖੜਾ ਹੈ। ਤੁਹਾਡਾ ਵਿਸ਼ਵਾਸ ਇਦਾਂ ਦਾ ਹੋਣਾ ਚਾਹੀਦਾ ਹੈ ਕਿ ਤੁਹਾਡਾ ਵਿਸ਼ਵਾਸ ਦੇਖ ਕੇ, ਤੁਹਾਡੀ ਹਿੰਮਤ ਦੇਖ ਕੇ, ਤੁਹਾਡਾ ਹੌਸਲਾ ਦੇਖ ਕੇ ਮੁਸੀਬਤਾਂ ਵੀ ਡਰਨ, ਮੁਸੀਬਤਾਂ ਵੀ ਖਤਮ ਹੋਣ, ਮੁਸੀਬਤਾਂ ਵੀ ਦੌੜਨ ਕਿ ਇਹਦੇ ਮੂਹਰੇ ਮੈਂ ਠਹਿਰ ਨਹੀਂ ਸਕਦੀ। ਮੁਸੀਬਤ ਵੀ ਕਵੇ ਇਹਦੇ ਮੂਹਰੇ ਮੈਂ ਠਹਿਰ ਨਹੀਂ ਸਕਦੀ, ਕਿਉਂਕਿ ਇਹਦਾ ਸਾਥੀ ਬੜਾ ਸ਼ਕਤੀਸ਼ਾਲੀ ਹੈ ਭਾਈ। ਇਹਦੇ ਨਾਲ ਹੀ ਇਹਦੇ ਸਤਿਗੁਰ ਖੜੇ ਹੈ, ਇਹਦੇ ਨਾਲ ਇਹਦੇ ਮੁਰਸ਼ਿਦ ਖੜੇ ਹੈ, ਇਹਦੇ ਨਾਲ ਇਹਦੇ ਮਾਲਿਕ ਖੜੇ ਹੈ। ਔਰ ਜਿਹਦੇ ਨਾਲ ਉਹ ਖੜਾ ਹੋਵੇ ਫਿਰ ਉਹਦੀ ਹਾਰ ਕਦੀ ਨਹੀਂ। ਤਾਂ ਕਦੀ ਹਿਸਾਬ ਕਿਤਾਬ ਲਾ ਕੇ ਦੇਖਿਓ, ਪੜ੍ਹ ਕੇ ਦੇਖਣਾ ਕਿ ਇੱਧਰ ਸਿਰਫ ਅਰਜੁਨ ਸੀ ਤਾਂ ਉੱਧਰ ਕਿੰਨੇ ਧਨੁਸ਼ਧਾਰੀ ਸੀ। ਜਿੱਦਾਂ ਬਹੁਤ ਵਾਰ ਦੱਸਿਆ ਹੈ, ਅਰਜੁਨ ਦੇ ਸਾਹਮਣੇ ਜਿੱਦਾਂ ਆਪਾਂ ਦੱਸਿਆ ਨਾ, ਗੁਰੂ ਦਰੋਣ ਹੋ ਗਏ, ਭੀਸ਼ਮ ਪਿਤਾਮਾ ਹੋ ਗਏ, ਜਾਂ ਕਰਨ ਵਰਗੇ ਹੋ ਗਏ, ਜਾਂ ਹੋਰ ਵੀ ਮਹਾਰਥੀ ਉਹਦੇ ਆਪੋਜ਼ਿਟ ਸੀ, ਤਾਂ ਤਾਂ ਅਰਜੁਨ ਨਾਲ ਤਾਂ ਇਕੱਲੇ ਸ਼੍ਰੀ ਕ੍ਰਿਸ਼ਨ ਸੀ। ਪਰ ਜਿਹਦੇ ਨਾਲ ਇੱਕ ਹੋਵੇ ਨਾ, ਤਾਂ ਹੀ ਤਾਂ ਇਸ਼ਾਰਾ ਇੱਕ ਦੀ ਤਰਫ ਹੀ ਹੁੰਦਾ ਹੈ ਕਿ ਉਸ ਇੱਕ ਨੂੰ ਰਾਜੀ ਕਰ ਲਓ, ਉਸ ਇੱਕ ਨੂੰ ਆਪਣਾ ਬਣਾ ਕੇ ਰੱਖੋ। ਅਗਰ ਉਹ ਇੱਕ ਤੁਹਾਡਾ ਬਣ ਗਿਆ ਤਾਂ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਉਹ ਇੱਕ ਤੋਂ ਹੀ ਤਾਂ ਸਾਰੀ ਦੁਨੀਆ ਬਣੀ ਹੈ, ਸਾਰੀ ਦੁਨੀਆ ਜਿੱਤ ਲਓਗੇ ਤੁਸੀਂ। ਕਿਉਂਕਿ ਕਿਹਨੇ ਬਣਾਈ ਹੈ ਦੁਨੀਆ, ਕਿਹਨੇ ਬਣਾਇਆ ਸੰਸਾਰ ਨੂੰ? ਕਹਿੰਦੇ ਉਸ ਪ੍ਰਮਾਤਮਾ ਪ੍ਰਭੂ, ਉਸ ਮਾਲਿਕ ਨੇ। ਉਸ ਇੱਕ ਤੋਂ ਹੀ ਹਰ ਚੀਜ਼ ਬਣੀ ਹੈ। ਤਾਂ ਜੇ ਉਹ ਇੱਕ ਸਾਡਾ ਹੋ ਗਿਆ ਤਾਂ ਫਿਰ ਸਾਰੀ ਦੁਨੀਆ ਸਾਡੀ ਹੋ ਗਈ। ਸਮਝਦੇ ਹੋ? ਇਸ ਲਈ ਇਹੀ ਸਾਡੇ ਅੰਦਰ ਹੋਣਾ ਚਾਹੀਦਾ। ਪਰ ਅੱਜ ਇਨਸਾਨ ਦੇ ਦੁੱਖ ਦਾ ਕਾਰਨ ਇੱਕੋ ਹੀ ਹੈ, ਉਹ ਇੱਕ ਨੂੰ ਖੁਸ਼ ਕਰਨ ਦੀ ਬਜਾਏ, ਉਹ ਇੱਕ ਨੂੰ ਰਾਜੀ ਕਰਨ ਦੀ ਬਜਾਏ ਅੱਜ ਇਨਸਾਨ ਅਨੇਕਾਂ ਨੂੰ ਰਾਜੀ ਕਰਨ ਪਿੱਛੇ ਲੱਗਿਆ ਹੋਇਆ ਹੈ। ਇਹਨੂੰ ਵੀ ਰਾਜੀ ਕਰ ਲਵਾਂ, ਉਹਨੂੰ ਵੀ ਕਰ ਲਵਾਂ, ਪਰ ਅੰਤ ਵਿੱਚ ਬਣਦਾ ਕੋਸ਼ਿਸ਼ਾਂ ਬੜੀਆਂ ਕੀਤੀਆਂ, ਰਾਜੀ ਤਾਂ ਕੋਈ ਦੇਖਿਆ ਕਦੀ ਗੌਰ ਕਰਕੇ ਤੁਸੀਂ? ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਓ, ਪਰ ਕੋਈ ਮੰਨਦਾ? ਮਾੜੀ ਜਿਹੀ ਗੱਲ ਹੋਣੀ ਚਾਹੀਦੀ, ਨਾਲੇ ਮੂੰਹ ਵਿੰਗੇ, ਇਦਾਂ ਨਹੀਂ ਕੀਤਾ ਤੂੰ, ਇਦਾਂ ਨਹੀਂ ਕੀਤਾ। ਸਮਝਣਾ ਜ਼ਰਾ, ਜਿੰਨਾ ਮਰਜ਼ੀ ਕਰ ਲਓ, ਪਰ ਮਾੜੀ ਜਿਹੀ ਗੱਲ ਚਾਹੀਦੀ ਹੈ ਤਾਂ ਫਿਰ ਨਾਲ ਹੀ। ਤਾਂ ਇੱਕ ਪਾਸੇ ਇਹ ਦੁਨੀਆ ਜਿਹੜੀ ਮਾੜੀ ਜਿਹੀ ਗੱਲ ਤੇ ਮੂੰਹ ਵਿੰਗੇ ਕਰ ਲੈਂਦੀ ਹੈ, ਤਾਂ ਦੂਜੇ ਪਾਸੇ ਮਾਲਕ ਨੂੰ ਯਾਦ ਕਰੋ, ਵਿੰਗੇ ਨੂੰ ਸਿੱਧੇ ਵੀ ਕਰ ਦਿੰਦਾ ਹੈ। ਕਹਿੰਦੇ ਜੇ ਤੇਰੇ ਜੀਵਨ 'ਚ ਅੱਜ ਔਖਾ ਵਕਤ ਹੈ, ਅੱਜ ਬੁਰਾ ਵਕਤ ਹੈ, ਫਿਕਰ ਨਾ ਕਰ, ਇਹ ਟੇਢੇ ਨੂੰ ਮੈਂ ਆਪੇ ਹੀ ਸਿੱਧਾ ਕਰ ਦੂੰ, ਟੈਨਸ਼ਨ ਕਾਹਦੀ ਹੈ, ਚਿੰਤਾ ਕਾਹਦੀ ਹੈ? ਸੋ ਰਾਜੀ ਉਸ ਨੂੰ ਕਰੀਏ। ਸੋ ਇਹ ਗੱਲ ਹਮੇਸ਼ਾ ਆਪਣੇ ਦਿਲੋਂ ਦਿਮਾਗ 'ਚ ਯਾਦ ਰੱਖਣਾ। ਤਾਂ ਹੀ ਤਾਂ ਹੁਣ ਇੱਥੇ ਗੱਲ ਕਰ ਲਈਏ ਸੂਰਦਾਸ ਜੀ ਦੀ, ਕਿ ਸੂਰਦਾਸ ਜੀ ਨੂੰ ਜਦੋਂ ਪੁੱਛਿਆ ਕਿ ਸੰਤਾਂ ਦੇ ਕੋਲ ਜਾ ਕੇ ਬੰਦੇ ਨੂੰ ਮਿਲਦਾ ਕੀ ਹੈ, ਤਾਂ ਉਸ ਵੇਲੇ ਉਹਨਾਂ ਨੇ ਕਿਹਾ ਕਿ ਸੰਤ ਪਾਸ ਜੋ ਚੱਲ ਕੇ ਜਾਏ ਪਾਏ ਵਸਤ ਅਨੂਪ। ਕਹਿੰਦੇ ਸੰਤਾਂ ਕੋਲ ਜਾ ਕੇ ਨਾ ਅਨੂਪ ਚੀਜ਼ ਮਿਲਦੀ ਹੈ। ਉਹ ਅਨੂਪ ਚੀਜ਼ ਫੇਰ ਦੱਸ ਦਈਏ ਕਿ ਉਹ ਅਨੂਪ ਚੀਜ਼ ਕਿਤੇ ਬਾਹਰ ਦੀ ਗੱਲ ਨਹੀਂ ਕਰ ਰਹੇ ਕਿ ਬਾਹਰੋਂ ਕੁਝ ਮਿਲਣਾ ਹੈ। ਉਹ ਅਨੂਪ ਅਨੂਠੀ ਵਸਤੂ ਗੱਲ ਕਰ ਰਹੇ ਹੈ ਤੁਹਾਡੇ ਅੰਦਰ ਦੀ, ਕਿਉਂਕਿ ਤੁਹਾਡੇ ਅੰਦਰ ਹੀ ਬਹੁਤ ਕੁਝ ਖਜ਼ਾਨੇ ਹੈ, ਤੁਹਾਡੇ ਅੰਦਰ ਹੀ ਬੜੇ ਭਰੇ ਹੋਏ ਭੰਡਾਰ ਹੈ, ਪਰ ਕਦੀ ਦੇਖਣ ਦੀ ਅਸੀਂ ਕੋਸ਼ਿਸ਼ ਕਦੀ ਜਾਣਨ ਦੀ ਅਸੀਂ ਕੋਸ਼ਿਸ਼ ਕਰਦੇ ਨਹੀਂ। ਸਭ ਤੋਂ ਹੈਰਾਨੀਜਨਕ, ਸਮਝਣਾ ਜ਼ਰਾ, ਜਿੱਦਾਂ ਕਹਿੰਦੇ ਨਾ, ਕਿਸੇ ਨੇ ਐਡੀਸਨ ਨੂੰ ਪੁੱਛਿਆ ਸੀ ਕਿ ਤੁਸੀਂ ਇੱਕ ਬਹੁਤ ਮਹਾਨ ਵਿਗਿਆਨਿਕ ਹੋ, ਕਈ ਅਵਿਸ਼ਕਾਰ ਕੀਤੇ, ਅਸੀਂ ਪੁੱਛਣਾ ਚਾਹੁੰਦੇ ਕਿ ਤੁਹਾਡੇ ਵਾਸਤੇ ਸਭ ਤੋਂ ਅਸ਼ਚਰਿਆਜਨਕ ਚੀਜ਼ ਕਿਹੜੀ ਹੈ ਜਿਹਨੂੰ ਤੁਸੀਂ ਕਹੋ ਮੈਂ ਵੀ ਹੈਰਾਨ ਇਹ ਚੀਜ਼ ਦੇਖ ਕੇ। ਜਿੱਦਾਂ ਬੰਦਾ ਕਹਿੰਦਾ ਨਾ ਕਿ ਬਈ ਤੁਸੀਂ ਐਡੇ ਵੱਡੇ ਵਿਗਿਆਨਿਕ ਹੋ, ਕੋਈ ਐਸੀ ਚੀਜ਼ ਹੈ ਜਿਹੜੀ ਤੁਹਾਨੂੰ ਵੀ ਹੈਰਾਨ ਕਰ ਦਿੰਦੀ ਹੈ, ਜਿੱਥੇ ਬੰਦਾ ਕਹਿੰਦਾ ਮੈਂ ਵੀ ਹੈਰਾਨ ਹੁੰਦਾ ਇਹ ਚੀਜ਼ ਦੇਖ ਕੇ। ਤਾਂ ਉਸ ਲਈ ਉਹਨਾਂ ਪਤਾ ਕੀ ਕਿਹਾ ਐਡੀਸਨ ਨੇ, ਜਦੋਂ ਪੁੱਛਿਆ ਇੱਕ ਰਿਪੋਰਟਰ ਨੇ ਕਿ ਤੁਸੀਂ ਐਡੇ ਵੱਡੇ ਵਿਗਿਆਨਿਕ ਹੋ, ਕਿਹੜੀ ਚੀਜ਼ ਹੈ ਜਿਹਨੂੰ ਦੇਖ ਕੇ ਤੁਹਾਨੂੰ ਵੀ ਹੈਰਾਨੀ ਹੁੰਦੀ ਹੈ ਕਿ ਹੈ ਇਹ ਚੀਜ਼ ਕਿੱਦਾਂ ਚੱਲ ਰਹੀ ਹੈ, ਕਿੱਦਾਂ ਕੰਮ ਕਰ ਰਹੀ ਹੈ, ਕਿਹੜੀ ਚੀਜ਼ ਹੈ? ਤਾਂ ਉਸ ਲਈ ਐਡੀਸਨ ਨੇ ਬੜਾ ਪਿਆਰਾ ਜਵਾਬ ਦਿੱਤਾ ਕਿ ਮੈਨੂੰ ਹੈਰਾਨ ਕਰਦੀ ਹੈ ਇਨਸਾਨ ਦੇ ਸਰੀਰ ਦੀ ਰਚਨਾ। ਆ ਇਨਸਾਨ ਜੋ ਸਾਹਮਣੇ ਖੜਿਆ ਨਾ ਤੂੰ ਜਾਂ ਮੈਂ, ਮੈਂ ਹੈਰਾਨ ਹੁੰਦਾ ਰਚਨਾ ਨੂੰ ਦੇਖ ਕੇ ਕਿ ਬਣਾਉਣ ਵਾਲੇ ਨੇ ਇਹ ਕਿੱਦਾਂ ਦੀ ਬਣਾਈ ਹੈ। ਇਹਦੇ ਅੰਦਰ ਜੋ ਵੀ ਅਸੀਂ ਪਾਉਂਦੇ, ਇੱਕ ਪਾਣੀ ਜਾਂਦਾ ਹੈ, ਇੱਕ ਰੋਟੀ ਜਾਂਦੀ ਹੈ, ਉਹ ਕਿੱਦਾਂ ਹੱਡ ਮਾਸ 'ਚ ਬਦਲ ਜਾਂਦੀ ਹੈ। ਹੈਰਾਨ ਆ ਮੈਂ ਇਹ ਚੀਜ਼ ਤੋਂ। ਕਦੀ ਗੌਰ ਕਰਨਾ ਤੁਸੀਂ, ਹੱਡੀ ਕਿੰਨੀ ਸਖਤ ਹੈ ਤਾਂ ਰੋਟੀ ਕਿੰਨੀ ਨਰਮ ਹੁੰਦੀ। ਦਾਲ ਸਬਜ਼ੀ ਇਹ ਚੱਬ ਲੈਂਦੇ ਆ, ਚੱਬ ਕੇ ਕਿੱਦਾਂ ਜਦੋਂ ਤੁਸੀਂ ਬੁਰਕੀ ਮੂੰਹ 'ਚ ਪਾਉਂਦੇ ਹੋ, ਇਹ ਚਬਾ ਚਬਾ ਕੇ ਪਾਣੀ ਦੀ ਤਰ੍ਹਾਂ ਪੇਟ 'ਚ ਜਾਂਦੀ ਹੈ। ਉਹ ਕਿਹੜੀ ਚੀਜ਼ ਹੈ ਜਿਹੜੀ ਲਿਕੁਇਡ ਨੂੰ ਠੋਸ ਹੱਡੀ 'ਚ ਬਦਲ ਦਿੰਦੀ ਹੈ? ਉਹ ਕਿਹੜੀ ਚੀਜ਼ ਹੈ ਇੱਕ ਪਾਣੀ ਇੱਕ ਸਧਾਰਨ ਦਾਲ ਰੋਟੀ ਨੂੰ ਬਲੱਡ ਵਿੱਚ, ਖੂਨ ਵਿੱਚ ਕਨਵਰਟ ਕਰ ਦਿੰਦੀ ਹੈ? ਉਹ ਕਿਹੜੀ ਚੀਜ਼ ਹੈ ਜਿਹੜੀ ਇਨਸਾਨ ਦੇ ਅੰਦਰ ਤੁਸੀਂ ਦੇਖਦੇ ਹੋ ਕਹਿੰਦੇ ਸੈੱਲ ਹੈ, ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਕਹਿੰਦੇ ਸੈੱਲ ਬੰਦੇ ਦੇ ਘਟ ਗਏ ਵੀ ਇਦਾਂ ਹੋ ਗਿਆ। ਹੁਣ ਖਾਂਦਾ ਬੰਦਾ ਦਾਲ ਰੋਟੀ ਹੈ, ਪਰ ਦੇਖੋ ਚੋ ਸੈੱਲ ਵੀ ਬਣੀ ਜਾਂਦੇ ਆ, ਹੱਡੀਆਂ ਵੀ ਬਣੀ ਜਾਂਦੀਆਂ, ਖੂਨ ਵੀ ਬਣੀ ਜਾਂਦਾ, ਦਿਲ ਵੀ ਬਣੀ ਜਾਂਦਾ, ਦਿਮਾਗ, ਕਿੰਨਾ ਕੁਛ ਇਨਸਾਨ ਦੀ ਬਾਡੀ 'ਚ ਆ ਨਵੀਂ ਤਵਚਾ ਬਣੀ ਜਾਂਦੀ ਹੈ, ਨਵੇਂ ਬਾਲ ਬਣੀ ਜਾਂਦੇ, ਤਾਂ ਹੀ ਤਾਂ ਬਾਲ ਝੜਦੇ ਨਵੇਂ ਆ ਜਾਂਦੇ ਆ, ਨਾਖੂਨ ਅਸੀਂ ਕੱਟਦੇ ਆ ਫਿਰ ਵੱਧ। ਉਹ ਕਿਹੜੀ ਚੀਜ਼ ਹੈ? ਉਹ ਕਹਿੰਦਾ ਹੈਰਾਨ ਆ ਮੈਂ ਸਰੀਰ ਦੀ ਰਚਨਾ ਨੂੰ ਦੇਖ ਕੇ ਕਿ ਉਹ ਇਦਾਂ ਦੀ ਚੀਜ਼ ਹੈ, ਅੰਦਰੋਂ ਤਾਕਤ ਬੈਠੀ ਹੈ ਕਿ ਜੋ ਸਾਇੰਸ ਨਹੀਂ ਕਰ ਸਕਦੀ ਉਹ ਕਰ ਰਹੀ ਹੈ। ਇਹ ਤਾਂ ਕੋਈ ਬਣਾ ਕੇ ਦਿਖਾ ਦੇ, ਇੱਕ ਨਾਖੂਨ ਹੀ ਬਣਾ ਕੇ ਦਿਖਾ ਦੇਵੇ ਰੋਟੀ ਤੋਂ, ਦਾਲ ਸਬਜ਼ੀ ਚੌਲਾਂ ਤੋਂ ਬਣਾ ਕੇ ਦਿਖਾ ਦੇਵੇ, ਇਨਸਾਨ ਬਣ ਸਕਦਾ ਹੈ? ਤਾਂ ਫਿਰ ਕਿਹੜੀ ਤਾਕਤ ਹੈ ਉਹ? ਉਹੀ ਤਾਂ ਪ੍ਰਮਾਤਮਾ ਹੈ। ਇੱਕ ਸਾਇੰਟਿਸਟ ਵੀ ਇਹ ਮੰਨਦਾ ਹੈ ਕਿ ਮੈਂ ਹੈਰਾਨ ਹਾਂ ਇਨਸਾਨ ਦੀ ਇਹ ਰਚਨਾ ਨੂੰ ਦੇਖ ਕੇ। ਤੇ ਇੱਕ ਪਾਸੇ ਬੰਦਾ ਪਤਾ ਕੀ ਕਹਿੰਦਾ, ਲੋ ਰੱਬ ਨੇ ਦਿੱਤਾ ਕੀ ਹੈ ਮੈਨੂੰ? ਉਹ ਭਾਈ ਆ ਤੈਨੂੰ ਆ ਜੋ ਦਿੱਤਾ ਨਾ, ਇਹ ਬਹੁਤ ਕੀਮਤੀ ਹੈ, ਸਮਝਦੇ ਹੋ ਕਿ ਨਹੀਂ? ਇਹ ਜੀਵਨ, ਇਹ ਜਨਮ ਦੀ ਕਦਰ ਸਮਝ, ਇਹ ਜਨਮ ਦੀ ਕੀਮਤ ਸਮਝ, ਇਹ ਬਹੁਤ ਅਨੂਠਾ ਹੈ, ਬਹੁਤ ਕੀਮਤੀ ਹੈ ਔਰ ਬਾਰ-ਬਾਰ ਹੱਥ ਨਹੀਂ ਆਣਾ, ਇਸ ਲਈ ਇਹਨੂੰ ਵੇਸਟ ਨਾ ਗਵਾ, ਬਲਕਿ ਇਹਨੂੰ ਸਮਝਣ ਦੀ ਕੋਸ਼ਿਸ਼ ਕਰ, ਥੋੜਾ ਧਿਆਨ ਇਹਦੇ ਅੰਦਰ ਦੇ ਤਾਂ ਕਿ ਪਤਾ ਲੱਗੇ ਤੈਨੂੰ ਕਿ ਇਹ ਸਿਸਟਮ ਚੱਲ ਕਿੱਦਾਂ ਰਿਹਾ ਹੈ। ਔਰ ਇਹਦਾ ਮਤਲਬ ਇਹ ਨਹੀਂ ਕਿ ਇਸ ਸਿਸਟਮ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ, ਉਹ ਆਨੰਦ ਨੂੰ ਸਮਝਣ ਦੀ ਕੋਸ਼ਿਸ਼ ਕਰਨੀ, ਉਹ ਸ਼ਕਤੀ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਜਿਹੜੀ ਤੁਹਾਡੇ ਅੰਦਰ ਹੀ ਬੈਠੀ ਹੈ। ਇਸ ਲਈ ਉਹ ਅਨੂਪ ਵਸਤੂ, ਉਹ ਅਨੂਠੀ ਵਸਤੂ ਗੁਰੂਆਂ ਰਹਿਬਰਾਂ ਦੀ ਸੋਬਤ ਜਾ ਕੇ ਹੀ ਮਿਲਦੀ ਹੈ। ਇਸ ਲਈ ਜਦੋਂ ਪੁੱਛਿਆ ਨਾ ਸੰਤਾਂ ਦੇ ਪਾਸ ਜਾ ਕੇ ਕੀ ਮਿਲਦਾ ਹੈ, ਤਾਂ ਦੱਸਿਆ ਸੰਤ ਪਾਸ ਜੋ ਚੱਲ ਕੇ ਜਾਏ ਪਾਏ ਵਸਤ ਅਨੂਪ।
ਜੈਸੇ ਕ੍ਰਿਸ਼ਨ ਪਾਸ ਕੁਬਜਾ ਗਈ, ਪਾਇਓ ਸੁੰਦਰ ਰੂਪ। ਉਹ ਕਹਿੰਦੇ ਮਿਸਾਲ ਦੇਖਣੀ ਹੈ ਤਾਂ ਇੱਕ ਕੁਬਜਾ, ਕੁਬਜਾ ਦੀ ਕਹਾਣੀ ਤੁਸੀਂ ਜਾਣਦੇ ਹੀ ਹੋ, ਇਸ ਲਈ ਲੰਬੀ ਨਹੀਂ ਸੁਣਾਣੀ ਅਸੀਂ, ਸਿਰਫ ਸ਼ਾਰਟ ਵਿੱਚ ਦੱਸਣੀ ਹੈ। ਕੁਬਜਾ ਕੰਸ ਦੀ ਦਾਸੀ ਸੀ, ਜਿਹੜਾ ਕੁਬ ਕੁਬਜਾ ਤੋਂ ਹੀ ਪਤਾ ਲੱਗਦਾ ਉਹਨੂੰ ਕੁੱਬ ਵੀ ਸੀ ਤਾਂ ਉਹਦੀ ਅੱਖ ਵੀ ਇੱਕ ਟੇਢੀ ਸੀ, ਸਮਝਦੇ ਹੋ ਕਿ ਨਹੀਂ? ਬਦਸੂਰਤ ਸੀ ਉਹ, ਪਰ ਉਹ ਮਾਲਾ ਫੁੱਲਾਂ ਦੀ ਬੜੀ ਸੁੰਦਰ ਬਣਾਉਂਦੀ ਸੀ, ਕਿਉਂਕਿ ਇੱਕ ਮਾਲਣ ਸੀ। ਉਹਦਾ ਕੰਮ ਹੁੰਦਾ ਸੀ ਫੁੱਲਾਂ ਤੋਂ ਫੁੱਲਾਂ ਨੂੰ, ਤਾਜ਼ੇ ਤਾਜ਼ੇ ਫੁੱਲਾਂ ਨੂੰ ਤੋੜ ਕੇ ਉਹਦੀ ਮਾਲਾ ਤਿਆਰ ਕਰਕੇ ਕੰਸ ਦੇ ਗਲ 'ਚ ਪਾਣੀ। ਔਰ ਕੰਸ ਦਾ ਤੁਹਾਨੂੰ ਪਤਾ ਹੀ ਹੈ, ਸ਼੍ਰੀ ਕ੍ਰਿਸ਼ਨ ਦੇ ਮਾਮਾ ਜੀ ਸੀ, ਪਰ ਕਰਮਾਂ ਤੋਂ ਉਹਨਾਂ ਨੂੰ ਰਾਖਸ਼ ਕਿਹਾ ਜਾਂਦਾ ਹੈ, ਕਿਉਂਕਿ ਕਰਮ ਇਦਾਂ ਸੀ, ਕੰਸ ਰਾਖਸ਼, ਸਮਝਦੇ ਹੋ? ਰਾਖਸ਼ ਬੰਦਾ ਉਦੋਂ ਹੀ ਬਣ ਜਾਂਦਾ ਜਦੋਂ ਉਹਦੇ ਅੰਦਰ ਕਿਸੇ ਨੂੰ ਮਾਰਨ ਦਾ, ਕਿਸੇ ਦਾ ਬੁਰਾ ਕਰਨ ਦਾ ਵਿਚਾਰ ਆ ਜਾਂਦਾ ਨਾ, ਤਾਂ ਫਿਰ ਇਨਸਾਨ ਇਨਸਾਨ ਨਹੀਂ ਰਹਿੰਦਾ ਫਿਰ ਉਹ, ਕਿਉਂਕਿ ਕਿਸੇ ਨੂੰ ਮਾਰਨਾ, ਕਿਸੇ ਨੂੰ ਤਕਲੀਫ ਦੇਣੀ, ਇਹ ਰਾਖਸ਼ਾਂ ਦਾ ਕੰਮ ਹੁੰਦਾ ਹੈ। ਤਾਂ ਜਦੋਂ ਇਨਸਾਨ ਦੇ ਅੰਦਰ ਕਿਸੇ ਨੂੰ ਬਚਾਉਣ ਦੀ ਸੋਚ ਆਉਂਦੀ ਹੈ, ਕਿਸੇ ਦੀ ਮਦਦ ਕਰਨ ਦੀ ਸੋਚ ਆਉਂਦੀ ਹੈ, ਕਿਸੇ ਦਾ ਭਲਾ ਕਰਨ ਦੀ ਸੋਚ ਆਉਂਦੀ ਹੈ, ਤਾਂ ਫਿਰ ਉਹ ਇਨਸਾਨ ਭਗਵਾਨ ਦਾ ਰੂਪ ਹੋ ਜਾਂਦਾ ਹੈ। ਇਸ ਲਈ ਬਹੁਤ ਵਾਰ ਦੱਸਿਆ ਕਿ ਕਿਸੇ ਵਾਸਤੇ ਮਨ ਦੇ ਵਿੱਚ ਨਫ਼ਰਤ ਨਾ ਰੱਖੋ, ਬੈਰ ਨਾ ਰੱਖੋ, ਬੁਰੀ ਭਾਵਨਾ ਨਾ ਰੱਖੋ, ਬਲਕਿ ਜਦੋਂ ਇਦਾਂ ਦੀਆਂ ਭਾਵਨਾਵਾਂ ਰੱਖਦੇ ਆ ਤਾਂ ਇਹ ਭਾਵਨਾਵਾਂ ਹੀ ਸਾਨੂੰ ਗਿਰਾਂਦੀਆਂ ਚਲੀਆਂ ਜਾਂਦੀਆਂ ਹੈ। ਔਰ ਜਦੋਂ ਅੱਛੀਆਂ ਭਾਵਨਾਵਾਂ ਰੱਖਦੇ ਆ, ਪਿਆਰ ਦੀ ਭਾਵਨਾ ਰੱਖਦੇ ਆ, ਭਲਾਈ ਦੀ ਭਾਵਨਾ ਰੱਖਦੇ ਆ, ਤਾਂ ਫਿਰ ਇਹ ਸਾਡੀਆਂ ਅੱਛੀਆਂ ਭਾਵਨਾਵਾਂ ਹੀ ਸਾਨੂੰ ਉਚਾਈ ਤੇ। ਹੁਣ ਇਨਸਾਨ ਦੇ ਆਪਣੇ ਅੰਦਰ ਹੈ ਕਿ ਮੈਂ ਬੁਰੀ ਭਾਵਨਾ ਰੱਖ ਕੇ, ਬੁਰੀ ਸੋਚ ਰੱਖ ਕੇ ਗਿਰ ਕੇ ਸ਼ੈਤਾਨ ਬਣਨਾ ਹੈ ਜਾਂ ਅੱਛੀ ਭਾਵਨਾ ਰੱਖ ਕੇ ਉਚਾਈ ਤੇ ਪਹੁੰਚ ਕੇ ਭਗਵਾਨ ਹੋਣਾ ਹੈ, ਇਹ ਯਾਦ ਰੱਖਣਾ। ਹੁਣ ਉਹੀ ਕੁਬਜ਼ਾ ਜਿਹੜੀ ਕਿ ਬਦਸੂਰਤ ਸੀ, ਉਹਦਾ ਕੰਮ ਹੀ ਸੀ ਫੁੱਲ ਤਿਆਰ ਕਰਕੇ ਮਾਲਾ ਕੰਸ ਦੇ ਗਲ 'ਚ ਪਾਣੀ। ਤਾਂ ਇੱਕ ਦਿਨ ਜਦੋਂ ਪਹਿਲੀ ਵਾਰ ਸ਼੍ਰੀ ਕ੍ਰਿਸ਼ਨ ਆਏ ਨਾ ਮਥੁਰਾ ਨਗਰੀ ਦੇ ਅੰਦਰ, ਤਾਂ ਉਸ ਵੇਲੇ ਬਾਜ਼ਾਰ 'ਚ ਘੁੰਮ ਰਹੇ ਹੈ ਔਰ ਉਹ ਜਗ੍ਹਾ ਚਲੇ ਗਏ ਜਿੱਥੋਂ ਉਹ ਕੁਬਜ਼ਾ ਮਾਲਾ ਤਿਆਰ ਕਰਕੇ ਥਾਲੀ 'ਚ ਰੱਖ ਕੇ ਕੰਸ ਵਾਸਤੇ ਲੈ ਕੇ ਜਾਂਦੀ ਹੈ। ਤਾਂ ਕਹਿੰਦੇ ਅੱਜ ਸ਼੍ਰੀ ਕ੍ਰਿਸ਼ਨ ਖੜੇ ਹੈ, ਗੱਲਾਂ ਕਰ ਰਹੇ ਹੈ, ਤਾਂ ਇਹ ਕੁਬਜਾ ਦਾ ਧਿਆਨ ਸ਼੍ਰੀ ਕ੍ਰਿਸ਼ਨ ਤੇ ਚਲਾ ਗਿਆ। ਜਦੋਂ ਸ਼੍ਰੀ ਕ੍ਰਿਸ਼ਨ ਤੇ ਚਲਾ ਗਿਆ ਤਾਂ ਖਿੱਚ ਇੰਨੀ ਪਈ, ਆਕਰਸ਼ਿਤ ਇੰਨੀ ਹੋ ਗਈ ਕਿ ਆਪਣੇ ਆਪ ਉਹ ਜਿਹੜੇ ਪੈਰ ਨਾ ਕੰਸ ਦੇ ਮਹਿਲ ਦੀ ਤਰਫ ਜਾਣੇ ਸੀ, ਉਹ ਪੈਰ ਕਿੱਧਰ ਚਲੇ ਗਏ? ਇਹਨੂੰ ਤਾਂ ਪਿਆਰ ਕਹਿੰਦੇ ਹੈ। ਕਹਿੰਦੇ ਜਿੱਥੇ ਫੁੱਲ ਖਿਲਿਆ ਹੁੰਦਾ, ਤਿਤਲੀਆਂ ਭੰਵਰੇ ਉੱਥੇ, ਉਹਨਾਂ ਨੂੰ ਇਨਵੀਟੇਸ਼ਨ ਦੇਣ ਦੀ ਲੋੜ ਨਹੀਂ ਪੈਂਦੀ। ਅੱਜ ਬਹੁਤ ਤੁਸੀਂ ਵੀ ਐਸੇ ਆਏ ਹੋਵੋਗੇ ਜਿਨ੍ਹਾਂ ਨੂੰ ਇਨਵੀਟੇਸ਼ਨ ਨਹੀਂ ਮਿਲਿਆ, ਪਰ ਤੁਸੀਂ ਆਪਣੇ ਪਿਆਰ ਨਾਲ ਹੀ ਪਹੁੰਚ ਗਏ, ਸ਼ਾਬਾਸ਼। ਸਮਝਦੇ ਹੋ ਕਿ ਨਹੀਂ? ਕਿਉਂਕਿ ਜਿੱਥੇ ਪਿਆਰ ਹੋਵੇ ਤੇ ਸੱਦੇ ਦੀ ਵੀ, ਔਰ ਜਿਹੜਾ ਸੱਦਾ ਵੀ ਦਿੱਤਾ ਜਾਵੇ ਫਿਰ ਨਾ ਆਵੇ ਤਾਂ ਇਹਦਾ ਮਤਲਬ ਇਹ ਪਿਆਰ ਹੀ ਹੈ ਨਹੀਂ, ਇਹਦੇ ਅੰਦਰ ਮੁਹੱਬਤ ਹੈ ਹੀ ਨਹੀਂ। ਸੋ ਕਹਿੰਦੇ ਕੁਬਜਾ ਵੀ ਜਦੋਂ ਸ਼੍ਰੀ ਕ੍ਰਿਸ਼ਨ ਨਾਲ ਗਈ ਤਾਂ ਉਸ ਵੇਲੇ ਉਹ ਜਿਹੜੀ ਮਾਲਾ ਕੰਸ ਵਾਸਤੇ ਤਿਆਰ ਕੀਤੀ ਸੀ ਨਾ, ਉਹ ਮਾਲਾ ਉਸਨੇ ਸ਼੍ਰੀ ਕ੍ਰਿਸ਼ਨ ਦੇ ਗਲ 'ਚ ਪਾ ਦਿੱਤੀ। ਜਦੋਂ ਸ਼੍ਰੀ ਕ੍ਰਿਸ਼ਨ ਨੇ ਦੇਖਿਆ ਤਾਂ ਦੇਖੋ ਬੜਾ ਪਿਆਰਾ ਮੁਸਕਰਾ ਕੇ ਕਿਹਾ, ਕਹਿੰਦੇ, ਹੇ ਸੁੰਦਰੀ, ਇਹ ਕੀ ਕਰ ਰਹੀ ਹੈ? ਹੁਣ ਇੱਕ ਕੁਬਜਾ ਨੂੰ, ਬਦਸੂਰਤ ਨੂੰ ਕੀ ਕਹਿਤਾ? ਸੁੰਦਰੀ। ਤਾਂ ਕੁਬਜਾ ਦੇ ਅੱਖਾਂ 'ਚ ਪਾਣੀ ਆ ਗਿਆ, ਅੱਜ ਤੱਕ ਮੈਨੂੰ ਕਿਸੇ ਨੇ ਆਹ ਲਫ਼ਜ਼ ਨਹੀਂ ਕਿਹਾ। ਸਮਝਦੇ ਹੋ ਕਿ ਨਹੀਂ? ਪਰ ਇੱਥੇ ਸ਼੍ਰੀ ਕ੍ਰਿਸ਼ਨ ਕਿਹੜੀ ਸੁੰਦਰਤਾ ਦੀ ਗੱਲ ਕਰ ਰਹੇ ਹੈ? ਕਿਉਂਕਿ ਗੁਰੂਆਂ ਰਹਿਬਰਾਂ ਨੂੰ ਸਾਡੇ ਤਨ ਦੀ ਸੁੰਦਰਤਾ ਨਾਲ ਨਹੀਂ ਹੁੰਦਾ, ਇਹ ਤਾਂ ਅੱਜ ਹੈ, ਕੱਲ੍ਹ ਨੂੰ ਮਿੱਟੀ ਹੈ। ਸੁੰਦਰਤਾ ਹੁੰਦੀ ਹੈ ਇਨਸਾਨ ਦੇ ਅੰਦਰ ਦੀ। ਇਸ ਲਈ ਅਸੀਂ ਬਹੁਤ ਵਾਰ ਦੱਸਿਆ ਹੈ ਕਿ ਸਰੀਰ ਤੁਹਾਨੂੰ ਪਰਮਾਤਮਾ ਦਿੰਦਾ, ਇਹਨੂੰ ਤੁਸੀਂ ਬਦਲ ਨਹੀਂ ਸਕਦੇ, ਪਰ ਆਪਣੇ ਆਪ ਨੂੰ ਆਪਣੇ ਕਰਮਾਂ ਨਾਲ ਤੁਸੀਂ ਸੁੰਦਰ ਵੀ ਬਣਾ ਸਕਦੇ ਹੋ, ਅਸੁੰਦਰ ਵੀ ਬਣਾ ਸਕਦੇ ਹੋ। ਆਪਣੇ ਕਰਮਾਂ ਨਾਲ ਤੁਸੀਂ ਅੱਛੇ ਵੀ ਕਹਿਲਾ ਸਕਦੇ ਹੋ ਤਾਂ ਬੁਰੇ ਵੀ ਕਹਿਲਾ ਸਕਦੇ ਹੋ। ਇਸ ਲਈ ਇੱਕ ਇੱਥੇ ਤੁਹਾਨੂੰ ਇੱਕ ਲਾਈਨ ਬੋਲਣ ਲੱਗੇ, ਯਾਦ ਰੱਖਣਾ ਕਿ ईंट पत्थरों से जितना मर्जी मजबूत घर बना लो, ईंट पत्थरों से चाहे जितना मर्जी मजबूत घर बना लो, एक दिन ये ढह जाएगा। ਢਹਿ ਜਾਏਗਾ ਮਤਲਬ ਗਿਰ ਜਾਣਾ, ਇੱਕ ਦਿਨ ਢਹਿ ਜਾਣਾ ਹੈ ਇਹ ਮਹਿਲ ਚੁਬਾਰੇ। ਨਹੀਂ ਤਾਂ ਬੜੇ ਬੜੇ ਰਾਜਾ ਮਹਾਰਾਜਾ ਦੇ ਮਹਿਲਾਂ ਨੂੰ ਦੇਖ ਲਓ ਅੱਜ, ਕਿ ਜਦੋਂ ਆਪਣੇ ਸਮੇਂ 'ਚ ਰਹਿੰਦੇ ਸੀ ਨਾ, ਅਕਬਰ ਵਰਗੇ ਬਾਦਸ਼ਾਹ ਜਾਂ ਹੋਰ ਬੜੇ ਬੜੇ ਬਾਦਸ਼ਾਹ ਅੱਜ ਖੰਡਰ ਬਣੇ ਹੋਏ ਆ ਉੱਥੇ। ਤੁਸੀਂ ਵੀ ਰਾਜਿਆਂ ਮਹਾਰਾਜਿਆਂ ਦੇ ਕਿਲੇ ਕਦੀ ਦੇਖੇ ਹੋਣਗੇ ਕਿ ਉਹ ਢਹਿ ਪਏ ਆ, ਅੱਧੀ ਦੀਵਾਰ ਇੱਧਰੋਂ ਗਿਰੀ, ਅੱਧੀ ਉੱਧਰੋਂ। ਜਦੋਂ ਬਣਾਏ ਸੀ ਤਾਂ ਬੜੇ ਮਜ਼ਬੂਤ ਕਿ ਦੁਸ਼ਮਣ ਵੀ ਤੋੜ ਨਾ ਪਾਣ। ਹੁਣ ਕਹਿੰਦੇ ईंट पत्थरों से घर को चाहे जितना मर्जी मजबूत बना लो, ये घर एक दिन ढह जाएगा। वो बनाना ही है तो इंसानों के दिलों में अपना घर बनाओ, ये घर हमेशा के लिए रह जाएगा। ਕਿਉਂਕਿ ਜਿਹੜਾ ਘਰ ਇੱਥੇ ਬਣਾ ਲਿਆ ਨਾ ਤੁਸੀਂ, ਉਹ ਘਰ ਹਮੇਸ਼ਾ ਰਹਿਣਾ ਹੈ। ਅੱਜ ਰਹਿੰਦੇ ਕਿ ਨਹੀਂ ਗੁਰੂਆਂ ਰਹਿਬਰਾਂ ਦਾ ਉਹ ਘਰ ਸਾਡੇ ਦਿਲਾਂ 'ਚ ਜਦੋਂ ਘਰ ਬਣ ਗਿਆ ਨਾ, ਤਾਂ ਇਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਹੈ। ਤੁਹਾਡੀ ਕਰਨੀ ਜਦੋਂ ਕਿਸੇ ਦੇ ਦਿਲ ਨੂੰ ਜਿੱਤ ਲੈਂਦੀ ਹੈ, ਕਿਸੇ ਦੇ ਦਿਲ 'ਚ ਘਰ ਬਣਾ ਲੈਂਦੀ ਹੈ, ਤਾਂ ਫਿਰ ਸਮਝ ਲਓ ਕਿ ਤੁਸੀਂ ਅਸਲੀ ਘਰ ਬਣਾ ਲਿਆ। ਨਹੀਂ ਤਾਂ ਦੁਨੀਆ ਦੇ ਬੰਦਾ ਕਹਿੰਦਾ ਨਾ ਮੇਰਾ ਮਜ਼ਬੂਤ ਘਰ ਚਾਹੀਦਾ, ਤਾਂ ਮਜ਼ਬੂਤ ਘਰ ਜ਼ਮੀਨ ਤੇ ਨਹੀਂ ਬਣਦੇ, ਢਹਿਣੇ ਹੀ ਇੱਕ ਦਿਨ। ਮਜ਼ਬੂਤ ਘਰ ਬਣਦੇ ਲੋਕਾਂ ਦੇ। ਔਰ ਇਹ ਕਿੱਦਾਂ ਬਣਨੇ ਹੈ? ਇਹ ਸਾਡੀ ਅੱਛੀ ਕਰਨੀ ਨਾਲ ਬਣਨੇ ਹੈ, ਇਹ ਸਾਡੀ ਅੱਛੀ ਸੋਚ ਨਾਲ ਬਣਨੇ ਹੈ, ਇਹ ਸਾਡੇ ਅੱਛੇ ਸੁਭਾਅ ਨਾਲ ਬਣਨੇ ਹੈ, ਇਹ ਸਾਡੀ ਅੱਛੀ ਬੋਲਬਾਣੀ ਨਾਲ ਬਣਨੇ ਹੈ, ਇਹ ਸਾਡੀਆਂ ਅੱਛੀਆਂ ਆਦਤਾਂ ਨਾਲ ਬਣਨੇ ਹੈ। ਇਸ ਲਈ ਜਦੋਂ ਸਾਡਾ ਸੁਭਾਅ, ਬੋਲਬਾਣੀ ਅੱਛੀ ਹੋਵੇ ਤਾਂ ਇਹ ਦਿਲਾਂ ਨੂੰ ਜਿੱਤਦੇ। ਸੋ ਅੱਜ ਤੋਂ ਜਿੱਤੋ ਦਿਲਾਂ ਨੂੰ, ਫਿਰ ਉਹਦਾ ਮੁੱਲ ਵੀ ਕੋਈ ਨਹੀਂ ਲੱਗਦਾ। ਕੰਪੀਟੀਸ਼ਨ ਕੰਪੀਟੀਸ਼ਨ ਵੀ ਘੱਟ ਹੈ ਇਹ 'ਚ। ਕਿਉਂ? ਕਿਉਂਕਿ ਦਿਲ ਜਿੱਤਣ ਨੂੰ ਅੱਜ ਕੱਲ੍ਹ ਕੋਈ ਤਿਆਰ ਹੀ ਨਹੀਂ, ਸਾਰੇ ਦਿਲ ਤੋੜਨ ਨੂੰ ਲੱਗੇ ਹੋਏ। ਇਹਨੂੰ ਇਦਾਂ ਹੋਣਾ, ਇਹਨੂੰ ਇਦਾਂ ਕਰ ਦੇਵਾਂਗੇ, ਇਹਨੂੰ ਇਦਾਂ ਕਰ ਦੇਵਾਂਗੇ, ਲੱਤਾਂ ਖਿੱਚਣ ਨੂੰ ਲੱਗੇ ਹੋਏ ਐ, ਹੱਥ ਫੜ ਕੇ ਉਠਾਉਣ ਵਾਲਾ ਤਾਂ ਕੋਈ। ਇਹ ਲਈ ਬਿਰਲੇ ਬਣੋ। ਔਰ ਵੈਸੇ ਵੀ ਤੁਸੀਂ ਮਾਲਕਾਂ ਦੇ ਪਿਆਰੇ ਹੋ, ਤਾਂ ਪਿਆਰਿਆਂ ਦਾ ਕੰਮ ਹੀ ਹੁੰਦਾ ਦਿਲਾਂ ਨੂੰ ਜਿੱਤਣਾ, ਸਮਝਦੇ ਹੋ? ਇਸ ਲਈ ਆਪਣੇ ਆਪ ਨੂੰ ਇਦਾਂ ਦਾ ਬਣਾਓ ਕਿ ਜਿੱਥੋਂ ਵੀ ਗੁਜ਼ਰ ਜਾਓ, ਦਿਲਾਂ ਨੂੰ ਜਿੱਤਦੇ ਚਲੇ ਜਾਓ। ਲੋਕਾਂ ਦੇ ਦਿਲਾਂ 'ਚ ਤੁਹਾਡਾ ਘਰ ਬਣਦਾ ਚਲਾ ਜਾਵੇ, ਕਿਉਂਕਿ ਸਭ ਤੋਂ ਮਜ਼ਬੂਤ ਘਰ ਤਾਂ ਇਹੀ ਹੈ। ਇੱਕ ਵਾਰ ਬਣ ਗਿਆ ਤਾਂ ਮੁੜ ਕੇ ਇਹਨੂੰ ਕੋਈ ਢਾਹ ਨਹੀਂ ਸਕਦਾ। ਤਾਂ ਹੀ ਤਾਂ ਜਿਹੜਾ ਇਨਸਾਨ ਨਾ ਅੱਛਾਈ ਕਰਨ ਵਾਲਾ, ਨੇਕੀ ਕਰਨ ਵਾਲਾ, ਤੁਸੀਂ ਦੇਖੋ, ਬੇਸ਼ੱਕ ਉਹਨਾਂ ਨੂੰ ਅੱਜ ਗਿਆਂ ਨੂੰ ਪੰਜ ਸੌ ਸਾਲ ਹੋ ਗਏ, ਅੱਜ ਸ਼੍ਰੀ ਕ੍ਰਿਸ਼ਨ ਦੀ ਗੱਲ ਕਿਉਂ ਹੋ ਰਹੀ ਹੈ ਇੰਨੇ ਇੰਨੇ ਹਜ਼ਾਰ ਸਾਲ ਬਾਅਦ? ਜਾਂ ਮਹਾਤਮਾ ਬੁੱਧ ਦੀ ਗੱਲ ਹੁੰਦੀ ਹੈ, ਗੁਰੂਆਂ ਦੀ ਗੱਲ ਹੁੰਦੀ ਹੈ, ਰਹਿਬਰਾਂ ਦੀ ਗੱਲ ਹੁੰਦੀ ਹੈ, ਕਿਉਂ? ਕਿਉਂਕਿ ਉਹਨਾਂ ਨੇ ਆਪਣਾ ਘਰ ਸਾਡੇ ਬਣਾਇਆ ਕਿ ਨਹੀਂ? ਤੇ ਇਹਦਾ ਮਤਲਬ ਕੀ ਹੈ? ਇੱਕ ਮਿਸਾਲ ਹੈ ਕਿ ਅੱਛਾਈ ਦੇ ਨਾਲ, ਨੇਕੀ ਦੇ ਨਾਲ, ਆਪਣੀ ਅੱਛੀ ਕਰਨੀ ਦੇ ਨਾਲ, ਪਿਆਰ ਮੁਹੱਬਤ ਦੇ ਨਾਲ ਲੋਕਾਂ ਦੇ ਦਿਲਾਂ ਨੂੰ ਜਿੱਤ ਲੈ, ਫਿਰ ਦੇਖ ਜਿੱਧਰ ਵੀ ਜਾਏਗਾ ਤੈਨੂੰ ਖੁਸ਼ੀਆਂ ਹੀ ਖੁਸ਼ੀਆਂ ਮਿਲਣਗੀਆਂ। ਕਿਉਂਕਿ ਦੂਸਰਿਆਂ ਨੂੰ ਖੁਸ਼ੀ ਦੇਣ ਵਾਲਾ ਕਦੀ, ਇਹ ਗੱਲ ਯਾਦ ਰੱਖਣਾ, ਦੁਖੀ ਹੋ ਹੀ ਨਹੀਂ ਸਕਦਾ, ਤਾਂ ਦੂਜਿਆਂ ਨੂੰ ਦੁੱਖ ਦੇਣ ਵਾਲਾ ਕਦੀ ਸੁਖੀ, ਇਹ ਤਾਂ ਪੱਕਾ ਨਿਯਮ ਹੈ ਕੁਦਰਤ ਦਾ। ਜਦੋਂ ਅਸੀਂ ਸੋਚ ਹੀ ਲੈਂਦੇ ਹਾਂ, ਮੈਂ ਸਭ ਨੂੰ ਖੁਸ਼ੀ ਦੇਣੀ ਹੈ, ਮੈਂ ਸਭ ਦੇ ਵਾਸਤੇ ਖੁਸ਼ੀਆਂ ਦੀ ਦੁਆ ਕਰਨੀ ਹੈ, ਮੈਂ ਸਭ ਦੇ ਵਾਸਤੇ ਅੱਛੇ ਦੀ ਦੁਆ ਕਰਨੀ ਹੈ, ਤਾਂ ਯਾਦ ਰੱਖੋ, ਜਦੋਂ ਤੁਸੀਂ, ਅਸੀਂ ਬਹੁਤ ਵਾਰ ਇਹ ਲਾਈਨ ਕਹਿੰਦੇ, ਇੱਥੇ ਵੀ ਕਹਿਣਾ ਚਾਹਾਂਗੇ ਕਿ जब आप अपनी दुआओं में दूसरे की खुशियों को जगह देते हो तो आपकी जिंदगी में रब की रहमत और खुशियां अपनी जगह बना लेती हैं। ਜਦੋਂ ਅਸੀਂ ਆਪਣੀਆਂ ਦੁਆਵਾਂ 'ਚ ਦੂਜੇ ਦੀ ਖੁਸ਼ੀ ਨੂੰ ਜਗ੍ਹਾ ਦਿੰਦੇ ਤਾਂ ਰੱਬ ਦੀ ਰਹਿਮਤ ਸਾਡੀ ਜ਼ਿੰਦਗੀ 'ਚ ਆਪਣੀ ਜਗ੍ਹਾ ਬਣਾਣੀ। ਤਾਂ ਜਦੋਂ ਜਿੱਥੇ ਉਹਦੀ ਰਹਿਮਤ ਨੇ ਆਪਣੀ ਜਗ੍ਹਾ ਬਣਾ ਲਈ, ਉੱਥੇ ਕਮੀ ਕੋਈ, ਤਾਂ ਕਮੀਆਂ ਦੂਰ ਕਰ ਸਕਦੇ ਹਾਂ ਆਪਣੀਆਂ। ਕਮੀਆਂ ਦੇ ਰੋਣੇ ਰੋ ਕੇ ਨਹੀਂ ਦੂਰ ਹੋਣੀਆਂ, ਸਾਨੂੰ ਕੁਝ ਕਰਨਾ ਪੈਣਾ ਐਸਾ ਕਿ ਰੱਬ ਦੀ ਰਹਿਮਤ ਆਪਣੀ ਜਗ੍ਹਾ ਸਾਡੀ ਜ਼ਿੰਦਗੀ 'ਚ ਬਣਾਵੇ, ਤਾਂ ਕਿ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਕਮੀਆਂ ਪੂਰੀਆਂ ਹੁੰਦੀਆਂ ਚਲੀਆਂ ਜਾਣ। ਇਸ ਲਈ ਇੱਧਰ ਦੱਸਿਆ ਹੈ, ਜਦੋਂ ਸ਼੍ਰੀ ਕ੍ਰਿਸ਼ਨ ਦੇ ਗਲ 'ਚ ਮਾਲਾ ਪਾਈ ਤਾਂ ਸ਼੍ਰੀ ਕ੍ਰਿਸ਼ਨ ਨੇ ਕੀ ਕਿਹਾ? ਸੁੰਦਰੀ, ਇਹ ਕੀ ਕਰ ਰਹੀ ਹੈ? ਤਾਂ ਕੁਬਜ਼ਾ ਦੀ ਅੱਖਾਂ 'ਚ ਪਾਣੀ ਆ ਗਿਆ। ਕਹਿੰਦੀ, ਮੈਂ ਸੁੰਦਰ? ਮੈਨੂੰ ਕੁੱਬ ਲੱਗਿਆ ਹੈ, ਯਾਨੀ ਕੁੱਬ ਨਿਕਲਿਆ ਹੋਇਆ ਹੈ, ਪਿੱਠ ਮੇਰੀ, ਜਿਹਦਾ ਕੁੱਬ ਦਾ ਮਤਲਬ ਹੈ ਪਿੱਠ ਬਾਹਰ ਨੂੰ ਉਨੀ ਹੁੰਦੀ ਹੈ, ਝੁਕੀ ਹੁੰਦੀ ਹੈ ਅੱਗੇ ਨੂੰ, ਔਰ ਜਿੱਦਾਂ ਦੱਸਿਆ ਕਿ ਅੱਖ ਵੀ ਥੋੜੀ ਟੇਢੀ ਸੀ ਉਹਦੀ। ਤੁਸੀਂ ਮੈਨੂੰ ਸੁੰਦਰੀ ਕਹਿ ਰਹੇ ਹੋ, ਅੱਜ ਤੱਕ ਮੈਨੂੰ ਕਿਸੇ ਨੇ ਨਹੀਂ ਕਿਹਾ। ਤਾਂ ਸ਼੍ਰੀ ਕ੍ਰਿਸ਼ਨ ਕਹਿੰਦੇ, ਕਿਸੇ ਨੇ ਇਸ ਲਈ ਨਹੀਂ ਕਿਹਾ ਕਿਉਂਕਿ ਕਿਸੇ ਨੂੰ ਅੰਦਰਲੀ ਸੁੰਦਰਤਾ ਨਜ਼ਰ ਆਂਦੀ ਨਹੀਂ ਹੈ, ਇਸ ਲਈ ਮੈਂ ਤੇਰੇ ਅੰਦਰਲੀ ਸੁੰਦਰਤਾ ਨੂੰ ਦੇਖ ਰਿਹਾ, ਜ਼ਰਾ ਸਮਝਣਾ। ਸੋ ਕਹਾਣੀ ਤਾਂ ਕਹਿ ਬਹੁਤ ਲੰਬੀ ਹੈ, ਪਰ ਇੱਥੇ ਸ਼ਾਰਟ ਦੱਸਾਂਗੇ ਕਿ ਸ਼੍ਰੀ ਕ੍ਰਿਸ਼ਨ ਨੇ ਫੇਰ ਕੀ ਕੀਤਾ। ਉਹਦੇ ਪੈਰਾਂ ਤੇ ਪੈਰ ਹੱਥ ਰੱਖ, ਪੈਰ ਪੈਰ ਰੱਖ ਕੇ ਨਾ ਮੋਢਿਆਂ ਫੜ ਕੇ ਸਿੱਧੀ ਕਰ ਦਿੱਤਾ ਉਹਨੂੰ। ਲੈ, ਕਹਿੰਦੇ, ਕਿੱਥੇ ਹੈ ਕੁੱਬ? ਦੇਖ ਤੂੰ ਕਿੰਨੀ ਸੁੰਦਰ। ਹੁਣ ਉਹਦੇ ਅੰਦਰਲੀ ਸੁੰਦਰਤਾ ਨੂੰ ਬਾਹਰ। ਸੋ ਇਹੀ ਗੱਲ ਸੂਰਦਾਸ ਜੀ ਦੱਸਦੇ ਆ ਕਿ ਜਿੱਦਾਂ ਸੰਤਾਂ ਦੇ ਕੋਲ ਜਾ ਕੇ, ਹੁਣ ਇਹਨੂੰ ਇਦਾਂ ਸਮਝ ਲਓ ਕਿ ਇੱਕ ਇਨਸਾਨ ਜਿਹੜਾ ਮੰਨ ਕੇ ਬੈਠਾ ਨਾ ਮੈਂ ਬਦਸੂਰਤ ਜਾਂ ਮੈਂ ਕਮਜ਼ੋਰ, ਮੇਰੇ 'ਚ ਹਿੰਮਤ ਹੈ ਨਹੀਂ ਕੁਝ ਕਰਨ ਦੀ, ਹੁਣ ਇਦਾਂ ਦੀ ਸੋਚ ਲੈ ਕੇ ਜਦੋਂ ਇਨਸਾਨ ਸੰਤਾਂ, ਗੁਰੂਆਂ, ਰਹਿਬਰਾਂ ਕੋਲ ਜਾਂਦਾ ਤਾਂ ਸੰਤਾਂ ਦੀ ਬਾਣੀ ਸੁਣ ਕੇ ਨਾ ਜਿਹੜਾ ਬੰਦਾ ਕਹਿੰਦਾ ਮੈਂ ਨਹੀਂ ਕਰ ਸਕਦਾ, ਪਤਾ ਕੀ ਕਹਿੰਦਾ? ਲੈ ਮੈਂ ਕਰਕੇ ਦਿਖਾਊਂਗਾ। ਜਿਹੜਾ ਕਹਿੰਦਾ ਮੇਰੇ 'ਚ ਹਿੰਮਤ ਹੈ ਨਹੀਂ, ਉਹ ਕਹਿੰਦੇ ਆ ਗਈ ਹਿੰਮਤ, ਹੁਣ ਕਰਕੇ ਦਿਖਾਵਾਂਗੇ। ਮੰਜ਼ਿਲ ਤੇ ਪਹੁੰਚ ਗਏ ਤਾਂ ਫਿਰ ਇੱਕ ਨਵਾਂ ਰੂਪ ਬਣ ਗਿਆ ਇਨਸਾਨ ਦਾ। ਕਿਉਂਕਿ ਨਵੇਂ ਰੂਪ ਦਾ ਮਤਲਬ ਸਿਰਫ ਸਰੀਰ ਦਾ ਬਦਲਣਾ ਨਹੀਂ ਹੁੰਦਾ, ਨਵੇਂ ਰੂਪ ਦਾ ਮਤਲਬ ਆਪਣੀ ਸੋਚ ਦਾ ਬਦਲਣਾ ਵੀ। ਹੁਣ ਫਰਜ਼ ਕਰੋ ਇੱਕ ਬੰਦਾ ਨਸ਼ੇ ਕਰਨ ਵਾਲਾ ਆ ਗਿਆ, ਬਚਨ ਸੁਣ ਕੇ ਸੋਚਦਾ ਅੱਜ ਤੋਂ ਮੈਂ ਨਸ਼ੇ ਛੱਡੇ, ਤਾਂ ਹੁਣ ਉਹਦਾ ਉਹੀ ਰੂਪ ਰਹਿ ਗਿਆ ਕਿ ਨਵਾਂ ਹੋ ਗਿਆ?
ਜਵਾਬ ਦੇਣਾ ਹੁਣ। ਇਹਦਾ ਮਤਲਬ ਇਹੀ ਹੈ ਕਿ ਸੰਤਾਂ ਦੇ ਕੋਲ ਬਹਿ ਕੇ ਇੱਕ ਟੁੱਟਿਆ ਹੋਇਆ ਇਨਸਾਨ ਜਦੋਂ ਦੁਬਾਰਾ ਜੁੜ ਜਾਂਦਾ ਹੈ ਤਾਂ ਉਹਦਾ ਨਵਾਂ ਰੂਪ। ਹੁਣ ਬੰਦਾ ਕਹਿੰਦਾ ਨਾ, ਕੱਪ ਟੁੱਟ ਗਿਆ, ਅਸੀਂ ਉਹ ਉਹ ਕੁਇਕ ਕੁਇਕ ਫਿਕਸ ਹੁੰਦੀ ਹੈ ਜਾਂ ਫੈਵੀਕਵਿਕ ਹੁੰਦੀ ਹੈ, ਉਹ ਲਾ ਕੇ ਅਸੀਂ ਉਹਨੂੰ ਦੁਬਾਰਾ ਜੋੜ ਦੇ ਤਾਂ ਨਵਾਂ ਰੂਪ ਬਣ ਗਿਆ। ਇਹ ਯਾਦ ਰੱਖਣਾ। ਇਸ ਲਈ ਜਾਪਾਨ ਦੇ ਅੰਦਰ ਚਲੇ ਜਾਓ, ਜਾਪਾਨ ਦੇ ਅੰਦਰ ਤਾਂ ਇਹ ਕਲਾ ਹੀ ਹੈ, ਉਹ ਚੀਜ਼ਾਂ ਟੁੱਟੀਆਂ ਨੂੰ ਸੁੱਟਦੇ ਨਹੀਂ ਹੈ, ਬਲਕਿ ਜੋੜ ਕੇ ਘਰ 'ਚ ਰੱਖ ਲੈਂਦੇ ਹੈ ਔਰ ਉਹਨਾਂ ਦਾ ਇਸਤੇਮਾਲ ਕਰਦੇ। ਉਹ ਕਹਿੰਦੇ ਸੁੰਦਰਤਾ ਹੋਰ ਵੀ ਵੱਧ ਜਾਂਦੀ। ਜਦੋਂ ਟੁੱਟਣ ਤੋਂ ਬਾਅਦ ਚੀਜ਼ ਜੁੜਦੀ ਹੈ, ਉਹਦੀ ਖੂਬਸੂਰਤੀ ਵੱਧ ਜਾਂਦੀ, ਉਹ ਇੱਕ ਅਨੋਖਾ ਪੀਸ ਬਣ ਜਾਂਦਾ ਹੈ। ਸਮਝਣਾ ਜ਼ਰਾ। ਇਸ ਲਈ ਤਾਂ ਹੀ ਕਿਹਾ ਜਾਂਦਾ ਕਿ ਕੋਈ ਚੀਜ਼ ਅਗਰ ਆਂਦੀ ਹੈ ਨਾ ਮੁਸੀਬਤ, ਬੰਦਾ ਕਹਿੰਦਾ ਇਹ ਮੁਸੀਬਤ ਮੈਨੂੰ ਤੋੜ ਰਹੀ ਹੈ, ਉਹ ਤੋੜ ਨਹੀਂ ਰਹੀ, ਇਹ ਤੈਨੂੰ ਇੱਕ ਨਵਾਂ ਰੂਪ ਦੇ ਰਹੀ ਹੈ, ਤੈਨੂੰ ਹੋਰ ਬਿਹਤਰ ਬਣਾ ਰਹੀ ਹੈ, ਤੈਨੂੰ ਅਨੋਖਾ ਬਣਾ ਰਹੀ ਹੈ, ਤੈਨੂੰ ਦੁਨੀਆ ਤੋਂ ਅਲੱਗ ਬਣਾ ਰਹੀ ਹੈ। ਇਸ ਲਈ ਇਹਨੂੰ ਆਪਣੀ ਕਮਜ਼ੋਰੀ ਨਾ ਸਮਝ, ਬਲਕਿ ਇਹਨੂੰ ਆਪਣੀ ਸ਼ਕਤੀ ਬਣਾ। ਸਮਝਦੇ ਹੋ? ਸੋ ਸੰਤਾਂ ਕੋਲ ਜਾ ਕੇ ਇਨਸਾਨ ਨੂੰ ਇੱਕ ਨਵਾਂ ਰੂਪ ਮਿਲਦਾ ਹੈ, ਇਨਸਾਨ ਦੀ ਹਿੰਮਤ ਵੱਧਦੀ ਹੈ, ਹੌਸਲਾ ਵੱਧਦਾ ਹੈ, ਸਾਹਸ ਵੱਧਦਾ ਹੈ। ਇਸ ਲਈ ਕਦੀ ਨਾ ਸੋਚੋ ਕਿ ਸੰਤਾਂ ਕੋਲ ਜਾ ਕੇ ਕੀ ਮਿਲਦਾ, ਬਲਕਿ ਦੇਖੋ ਕਿ ਮਿਲਦਾ ਕੀ ਹੈ। ਮਿਲਣਾ ਕਹਿੰਦਾ ਕੀ ਮਿਲਣਾ ਉੱਥੇ ਜਾ ਕੇ? ਭਾਈ, ਉੱਥੇ ਜਾ ਕੇ ਸਭ ਕੁਝ ਮਿਲਣਾ ਹੈ। ਉੱਥੇ ਤਾਂ ਜ਼ਿੰਦਗੀ ਬਦਲੀ ਜਾਂਦੀ ਹੈ, ਉੱਥੇ ਤਾਂ ਇਨਸਾਨ ਦੇ ਜੀਵਨ ਚੋਂ ਨੈਗੇਟਿਵਿਟੀ ਖਤਮ ਹੁੰਦੀ ਹੈ ਤੇ ਇਨਸਾਨ ਦੇ ਜੀਵਨ 'ਚ ਪੋਜ਼ਿਟਿਵਿਟੀ।